ਸਤਿ ਸ਼੍ਰੀ ਅਕਾਲ ਸਾਰੇ ਹੀ ਭਰਾਵਾਂ ਨੂੰ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਚਾਰ ਕੰਬਾਈਨਾਂ ਵਿਕਾਊ ਤੇ ਨੰਬਰ ਨੋਟ ਕਰੋ ਚੁਰਾਨਵੇਂ ਇੱਕ ਚੁਹੱਤਰ ਇਕਿਆਸੀ ਛੇ ਪੰਤਾਲੀ, ਪਿੰਡ ਦੂਲਵਾਲ, ਜ਼ਿਲ੍ਹਾ ਮਾਨਸਾ। ਤੁਸੀਂ ਅੱਜ ਤੁਹਾਨੂੰ ਸਾਰੀਆਂ ਕੰਬਾਈਨਾਂ ਦਿਖਾਉਣੇ ਆਗੇ। ਇਹ ਦੋ ਹਜ਼ਾਰ ਚੌਦਾਂ ਮਾਡਲ ਹੈ। ਤੁਸੀਂ ਮਸ਼ੀਨਾਂ ਦੀ ਕੰਡੀਸ਼ਨ ਚੈੱਕ ਕਰੀ ਚੱਲੋ ਤੇ ਟਾਇਰ ਨਾਲ ਦੇ ਨੇ ਵੀਰੇ, ਤੁਸੀਂ ਟਾਇਰ ਵੀ ਚੈੱਕ ਕਰ ਸਕਦੇ ਹੋਗੇ ਤੇ ਐਸਐਮਐਸ ਲੱਗਿਆ ਹੋਇਆ। ਬਾਕੀ ਤੁਸੀਂ ਮਸ਼ੀਨਾਂ ਦੀ ਕੰਡੀਸ਼ਨ ਚੈੱਕ ਕਰੋ, ਬਹੁਤ ਹੀ ਸਾਫ਼ ਸੁਥਰੀ ਤੇ ਲੋਕਲ ਚੱਲੀਆਂ ਹੋਈਆਂ ਮਸ਼ੀਨਾਂ ਨੇ। ਬਾਕੀ ਆਪਣੇ ਕੋਲੇ ਚਾਰੇ ਮਸ਼ੀਨਾਂ ਕੈਸ਼ ਦੀਆਂ ਨੇਗੀਆਂ, ਕਾਪੀ ਕਾਗਜ਼ ਮੌਕੇ ਤੇ ਹਾਜ਼ਰ ਮਿਲੂਗਾ। ਇਹ ਦੋ ਹਜ਼ਾਰ ਵੀਹ ਮਾਡਲ ਹੈ, ਇਹਦੀ ਰਿਪੇਅਰ ਹੋਈ ਹੋਈ ਹੈ। ਇਧਰ ਦੋ ਹਜ਼ਾਰ ਇੱਕੀ ਮਾਡਲ ਖੜੀ ਹੈ, ਅੱਗੇ ਦੋ ਹਜ਼ਾਰ ਬਾਈ ਮਾਡਲ ਖੜੀ ਆ। ਲਾਲ ਹਿੰਨੂ ਪੇਟੀ ਬੰਦ ਇੰਜਨ 'ਚ, ਬਾਕੀ ਸਮਾਨ ਸਾਰਾ ਨਾਲ ਮਿਲੂਗਾ ਤੇ ਚੈੱਕ ਕਰੋ ਤੁਸੀਂ ਗੇਅਰ ਵਗੈਰਾ ਵੀ। ਬਾਕੀ ਤੁਸੀਂ ਮਸ਼ੀਨਾਂ ਦੀ ਕੰਡੀਸ਼ਨ ਆਪ ਹੀ ਦੇਖ ਸਕਦੇ ਹੋਗੇ, ਸੋਹਣੀਆਂ ਮਸ਼ੀਨਾਂ ਨੇਗੀਆਂ। ਇਹ ਆਪਣਾ ਪਿੰਡ ਦੁੱਲਵਾਲ, ਜ਼ਿਲ੍ਹਾ ਮਾਨਸਾ, ਮਾਨਸਾ ਤੋਂ ਅੱਗੇ ਅੱਠ ਕਿਲੋਮੀਟਰ ਆਪਣਾ ਪਿੰਡ ਹੈਗਾ ਤੇ ਝੋਨੇ ਦੇ ਸੀਜ਼ਨ 'ਚ ਆਈ ਆ। ਦੋ ਹਜ਼ਾਰ ਵੀਹ ਮਾਡਲ, ਰਿਪੇਅਰ ਇਹਦੀ ਹੋਈ ਹੋਈ ਆ, ਫੁੱਲ ਰਿਪੇਅਰ ਹੋਈ ਹੋਈ ਆ ਮਸ਼ੀਨ ਦੀ ਤੇ ਤੁਸੀਂ ਲਿਜਾ ਕੇ ਸਿੱਧਾ ਝੋਨੇ 'ਚ ਚਲਾ ਸਕਦੇ ਹੋ। ਤੁਸੀਂ ਮਸ਼ੀਨਾਂ ਦੀ ਆਪ ਹੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਪੁਸ਼ ਵਗੈਰਾ ਤੋਂ ਤੇ ਇੱਧਰੋਂ ਇਹ ਦੋ ਹਜ਼ਾਰ ਬਾਈ ਮਾਡਲ ਚੈੱਕ ਕਰ ਸਕਦੇ ਹੋ ਤੇ ਟਾਇਰ ਵਗੈਰਾ ਮਸ਼ੀਨਾਂ ਦੇ ਦੇਖ ਸਕਦੇ ਹੋਗੇ। ਲੋਕਲ ਚੱਲੀਆਂ ਹੋਈਆਂ ਮਸ਼ੀਨਾਂ ਨੇਗੀਆਂ। ਤੇ ਇੱਧਰ ਇਹ ਪੰਜਾਬ ਨੰਬਰ ਦੋ ਹਜ਼ਾਰ ਇੱਕੀ ਮਾਡਲ ਵੀ ਦੇਖ ਸਕਦੇ ਹੋਗੇ। ਸੋਹਣੀਆਂ ਮਸ਼ੀਨਾਂ ਨੇਗੀਆਂ ਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੋ ਕਿ ਸਾਰੇ ਵੀਰਾਂ ਕੋਲੇ ਪਹੁੰਚ ਜਾਵੇ। ਇੱਕੋ ਘਰੇ ਇੱਕੋ ਸ਼ੈੱਡ ਥੱਲੇ ਚਾਰੇ ਮਸ਼ੀਨਾਂ ਖੜੀਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋ ਕੱਲੀ ਕੱਲੀ ਮਸ਼ੀਨ। ਬਹੁਤ ਹੀ ਸੋਹਣੀਆਂ ਮਸ਼ੀਨਾਂ ਨੇਗੀਆਂ ਤੇ ਅੱਜ ਦੋ ਹਜ਼ਾਰ ਚੌਦਾਂ ਮਾਡਲ ਦਾ ਵੀ ਤੁਹਾਨੂੰ ਦਿਖਾਉਣੇ ਆਂਗੇ ਦੂਸਰੀ ਸਾਈਡ। ਮਸ਼ੀਨ ਦੀ ਕੰਡੀਸ਼ਨ ਤੁਸੀਂ ਚੈੱਕ ਕਰੋ, ਸੋਹਣੀ ਮਸ਼ੀਨ ਪਈ ਆ ਇਹ। ਤੁਸੀਂ ਚੈਨਾਂ ਵਗੈਰਾ ਵੀ ਚੈੱਕ ਕਰੋ। ਬਾਕੀ ਇੱਧਰੋਂ ਸਾਈਡ ਚੈੱਕ ਕਰੋ, ਉੱਗਰ ਸਾਈਡ ਮਸ਼ੀਨ ਦੀ ਉੱਪਰੋਂ ਉੱਗਰ ਵਗੈਰਾ ਵੀ ਚੈੱਕ ਕਰ ਸਕਦੇ ਹੋ ਮਸ਼ੀਨ ਦਾ ਤੇ ਐਸਐਮਐਸ ਲੱਗਿਆ ਹੋਇਆ, ਤੁਸੀਂ ਚੈੱਕ ਕਰੋ ਵੀਡੀਓ ਦੇ ਵਿੱਚ। ਤੇ ਆਪਣੀ ਵੀਡੀਓ ਨੂੰ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦਿਆ ਕਰੋ। ਪੇਜ ਨੂੰ ਕਰ ਲਓ ਫੋਲੋ ਜੋ ਅੱਗੇ ਤੁਹਾਨੂੰ ਕੰਬਾਈਨਾਂ ਦੀ ਅਪਡੇਟ ਮਿਲਦੀ ਰਹੇ। ਧੰਨਵਾਦ ਵੀਰ ਜੀ।